ਖਰੜ ਦੇ ਸਨੀ ਇਨਕਲੇਵ ਦੇ ਵਿੱਚ ਇੱਕ ਤਜਿੰਦਰ ਤੇਜੀ ਨਾਂ ਦੇ ਇੱਕ ਨੌਜਵਾਨ ਪੈਂਤੀ ਸਾਲ ਦਾ ਮਰਡਰ ਹੁੰਦਾ ਏ। ਮਰਡਰ ਹੋਣ ਤੋਂ ਬਾਅਦ ਉਸਦੇ ਜਿਹੜੇ ਨੇ ਘਰ ਦੇ ਆਂਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਕੀ ਬਿਆਨ ਦਿੱਤਾ ਹੈ ਤੇ ਕੀ ਉਹਨਾਂ ਦੀ ਮੰਗ ਹੈ। ਐਸਆਈ ਚਰਨਜੀਤ ਸਿੰਘ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਅਸੀਂ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਜਿਸ ਨੌਜਵਾਨ ਦਾ ਜਿਹੜਾ ਮਰਡਰ ਹੋਇਆ ਏ ਉਸ ਦੀਆਂ ਤਸਵੀਰਾਂ।
ਮੇਰਾ ਨਾਮ ਹੈਗਾ ਜੀ ਜਸਪਾਲ ਦਾਸ।
ਹਾਂਜੀ।
ਪਿੰਡ ਹਥਨ, ਤਹਿਸੀਲ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ।
ਅੱਛਾ, ਫਿਰ ਪਤਾ ਲੱਗਿਆ ਕਿ ਰਾਤੀ ਇੱਕ ਨੌਜਵਾਨ ਦਾ ਜਿਹੜਾ ਹੈ ਖਰੜ ਦੇ ਸਨੀ ਇਨਕਲੇਵ 'ਚ ਕਤਲ ਹੋਇਆ, ਤੁਹਾਡਾ ਕੀ ਲੱਗਦਾ ਸੀ?
ਸਾਡਾ ਜੀ ਮੇਰੇ ਪਿੰਡ ਦਾ ਲੜਕਾ ਸੀ ਉਹ, ਬੱਤੀ ਤੇਤੀ ਸਾਲ ਉਹਦੀ ਉਮਰ ਸੀ ਮੁੰਡੇ ਦੀ। ਇਹਦਾ ਭਰਾ ਸੀ ਵੱਡਾ ਕਰਨਵੀਰ ਦਾ।
ਅੱਛਾ ਜੀ।
ਹਾਂਜੀ।
ਤੇ ਕੁਝ ਪਤਾ ਲੱਗਿਆ ਮੁੱਢਲੇ ਉਹ ਕਿਸ ਤਰ੍ਹਾਂ ਹੋਇਆ ਜੀ?
ਮੁੱਢਲੇ ਤਾਂ ਜੀ ਹਲੇ ਦੇਖੋ, ਰਾਤ ਇਹ ਉਹਨਾਂ ਦੇ ਦੋਸਤ ਨੇ ਮਲੇਰਕੋਟਲੇ ਤੋਂ, ਇਹਨਾਂ ਨਾਲ ਰਾਤ ਗੱਲ ਹੋਈ ਹੈ ਸਾਢੇ ਅੱਠ ਵਜੇ, ਤੇ ਉਸ ਤੋਂ ਬਾਅਦ ਸਾ ਇਹ ਗਵਾਂਢੀ ਨੇ ਕੁਲਵਿੰਦਰ ਸਿੰਘ ਜੀ, ਇਹਨਾਂ ਦੇ ਇਹਨਾਂ ਨੂੰ ਫੋਨ ਗਿਆ ਸਵੇਰੇ।
ਅੱਛਾ।
ਇਹਨਾਂ ਨੂੰ ਫੋਨ ਗਿਆ ਸਵੇਰੇ ਵੀ ਤੁਸੀਂ ਸਵੇਰੇ ਆਓ ਉੱਥੇ ਆਪਣੇ ਖਰੜ ਸਿਟੀ ਥਾਣੇ, ਵੀ ਵੀ ਤੁਹਾਡੇ ਜਿਹੜਾ ਮੁੰਡਾ ਤੇਜਿੰਦਰ ਸਿੰਘ ਤੇਜੀ ਜਿਹਦਾ ਮਰਡਰ ਹੋਇਆ, ਬਈ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ, ਤੁਸੀਂ ਸਵੇਰੇ ਆਓ। ਅਸੀਂ ਚੱਲੇ ਜੀ ਸਵੇਰੇੋਂ, ਚੱਲ ਕੇ ਅਸੀਂ ਥਾਣਾ ਸਿਟੀ ਖਰੜ ਆਏ। ਉੱਥੇ ਮੁਨਸੀ ਨੂੰ ਪੁੱਛਿਆ, ਮੁਨਸੀ ਸਾਹਿਬ ਕਹਿੰਦੇ ਵੀ ਐਸਐਚਓ ਸਾਹਿਬ ਤੇ ਚੌਕੀ ਇੰਚਾਰਜ ਸਾਹਿਬ ਇੱਥੇ ਕਿਹੜੀ ਚੌਕੀ ਹੈ ਇਹ?
ਸਨੀ ਇਨਕਲੇਵ।
ਸਨੀ ਇਨਕਲੇਵ, ਵੀ ਉੱਥੇ ਨੇ, ਤੁਸੀਂ ਉੱਥੇ ਜਾਓ।
ਅੱਛਾ ਜੀ।
ਅਸੀਂ ਉਰੇ ਆਏ ਆ ਜੀ। ਉਰੇ ਸਾਡੇ ਆਉਣ ਤੋਂ ਪਹਿਲਾਂ ਚੌਕੀ ਇੰਚਾਰਜ ਸਾਹਿਬ ਹੈ ਨਹੀਂ ਤੇ ਤੇ ਹਲੇ ਸਾਨੂੰ ਬਹੁਤੀ ਇਨਫੋਰਮੇਸ਼ਨ ਇਹਨਾਂ ਨੇ ਕੋਈ ਦਿੱਤੀ ਨਹੀਂ। ਵੈਸੇ ਚਲੋ ਇੱਕ ਤਾਂ ਕਲੀਅਰ ਹੀ ਆ ਵੀ ਇਹਦਾ ਮਰਡਰ ਹੋ ਗਿਆ ਸਾਡੇ ਮੁੰਡੇ ਦਾ, ਇਹਦੇ ਭਰਾ ਦਾ ਬੜੇ ਦਾ, ਤੇ ਬਾਪ ਇਹਨਾਂ ਦੇ ਹੈ ਨਹੀਂ, ਤੇ ਵੀ ਇਹ ਇਹਦਾ ਕਿਉਂ ਹੋਇਆ, ਕਿਹਨੇ ਕਰਿਆ, ਉਹਨੂੰ ਮਤਲਬ ਉਹਨਾਂ ਬੰਦਿਆਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਤੇ ਅਸੀਂ ਤਾਂ ਇਹੀ ਉਹਦੀ ਮੰਗ ਕਰਦੇ ਹਾਂ ਵੀ ਜੋ ਵੀ ਹੋਇਆ, ਮਰਡਰ ਹੋਇਆ, ਕਿਹਨੇ ਕਰਿਆ, ਕਿਉਂ ਕਰਿਆ, ਉਹਨਾਂ ਨੂੰ ਪਰਚਾ ਦਰਜ ਕਰਕੇ ਅੰਦਰ ਦੇਣਾ ਚਾਹੀਦਾ।
ਤੁਸੀਂ ਬਾਡੀ ਦੇਖੀ ਹੈ ਜੀ?
ਨਾ, ਬਿਲਕੁਲ ਨਹੀਂ ਦੇਖੀ ਜੀ।
ਅੱਛਾ।
ਅਸੀਂ ਤਾਂ ਹਲੇ ਥਾਣੇ ਹੀ ਆਏ ਹਾਂ।
ਤੇ ਉਮਰ ਕਿੰਨੀ ਕੁ ਹੈ ਬੱਚੇ ਦੀ?
ਉਮਰ ਦੀ ਪੈਂਤੀ, ਤੇਤੀ, ਪੈਂਤੀ।
ਹਾਂਜੀ, ਸੌਫਟਵੇਅਰ ਦਾ ਕੰਮ ਕਰਦਾ ਸੀ ਇੱਥੇ ਕਈ ਸਾਲ ਤੋਂ, ਚੰਡੀਗੜ੍ਹ ਇੱਥੇ ਹੀ ਕੰਮ ਕਰ ਰਿਹਾ ਸੀ। ਹਾਂਜੀ, ਬੜਾ ਸ਼ਰੀਫ ਮਿਲਣਸਾਰ ਲੜਕਾ ਸੀ। ਹਾਂਜੀ।
ਤੇ ਹੁਣ ਮੰਗ ਇਨਸਾਫ ਦੀ ਗੱਲ?
ਹਾਂਜੀ, ਇਨਸਾਫ ਦੀ ਕਰਦੇ ਆ ਜੀ, ਉਹ ਕਾਤਲਾਂ ਨੂੰ ਅੰਦਰ ਦੇਣ ਫੜ ਕੇ ਮਹਿਕਮਾ ਪੁਲਿਸ।
ਕੀ ਤੁਹਾਡਾ?
ਹਾਂਜੀ।
ਮੇਰਾ ਨਾਮ ਕਰਨਵੀਰ ਹੈ ਜੀ।
ਤੁਹਾਡਾ ਬ੍ਰਦਰ ਦਾ ਜਿਹਦੀ ਡੈਥ ਹੋਈ ਹੈ ਜੀ?
ਹਾਂਜੀ, ਮੇਰੇ ਵੱਡੇ ਭਰਾ ਸੀਗੇ ਜੀ ਇਹ।
ਕੋਈ ਪੁਰਾਣੀ ਰੰਜਿਸ਼ ਸੀ ਕੋਈ ਕਿਸੇ ਦੇ ਨਾਲ ਜਿਹੜੀ ਆ ਉਹਦਾ ਕਹਿੰਦੇ ਕਤਲ ਕੀਤਾ ਜੀ ਕੋਈ? ਹੈ ਕੁਛ ਇਹੋ ਜਿਹੀ?
ਨਾ ਜੀ ਨਾ, ਨਾ ਜੀ, ਕੋਈ ਰੰਜਿਸ਼ ਵਾਲੀ ਗੱਲ ਨਹੀਂ। ਉਹ ਤਾਂ ਸਮਾਂ ਦੀ ਜੇ ਕੋਈ ਹੋਰ ਵੀ ਗੁੱਸੇ ਹੁੰਦਾ ਸੀਗਾ ਜੀ ਤਾਂ ਉਹਨੂੰ ਵੀ ਅਗਲੇ ਨੂੰ ਟਕਿਆਉਣਾ, ਉਹਨਾਂ ਨੇ ਕਹਿਣਾ ਵੀ ਤੂੰ ਯਾਰ ਚੁੱਪ ਕਰ, ਵੀ ਕੋਈ ਇਹੋ ਜਿਹੀ ਗੱਲ ਨਹੀਂ। ਇਹਨਾਂ ਦਾ ਕੋਈ ਲੜਨ ਵਾਲਾ ਸੁਭਾਅ ਹੈ ਨਹੀਂ ਸੀਗਾ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ ਸੀਗੀ ਜੀ।
ਕਿੰਨੀ ਕੁ ਦੇਰ ਤੋਂ ਉਰੇ ਮ- ਮੋਹਾਲੀ ਰਹਿ ਰਿਹਾ ਸੀ?
ਉਹ ਮੋਹਾਲੀ ਤਾਂ ਜੀ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਸੀਗਾ ਜੀ। ਸੌਫਟਵੇਅਰ ਦਾ ਪਹਿਲਾਂ ਕੰਮ ਸਿੱਖਿਆ, ਹੁਣ ਉਹ ਕੰਮ ਕਰ ਰਹੇ ਸੀ ਕੰਪਨੀ ਦੇ ਵਿੱਚ, ਤੇ ਉਹ ਤੋਂ ਪਹਿਲਾਂ ਕੰਮ ਸਿੱਖਿਆ ਉਹਨਾਂ ਨੇ, ਤੇ ਉਹ ਤੋਂ ਬਾਅਦ ਫਿਰ ਹੁਣ ਇੱਥੇ ਹੀ ਜੌਬ ਕਰਦੇ ਸੀਗੇ ਜੀ ਉਹ।
ਅੱਛਾ। ਹਾਂਜੀ।
ਮੋਹਾਲੀ ਖਰੜ ਇੱਥੇ ਹੀ ਉਹਨਾਂ ਦਾ ਚੱਲਦਾ ਸੀਗਾ ਜੀ।
ਵਿਆਹਿਆ ਵਾ ਤਾਂ ਜੀ ਇਹ?
ਨਹੀਂ ਜੀ, ਕੁਮਾਰੇ ਹੀ ਸੀਗਾ ਜੀ।
ਕੋਈ ਇਹੋ ਜਿਹੀ ਕੋਈ ਅਹ, ਅਹ, ਹੈ ਤਾਂ ਨਹੀਂ ਕੋਈ ਗੱਲ ਕਿਸੇ?
ਨਹੀਂ ਜੀ ਨਹੀਂ, ਕੋਈ ਐਸੀ ਗੱਲ ਨਹੀਂ ਜੀ। ਪਿੰਡ ਜਾਂਦੇ ਤੇ ਉੱਥੇ ਬਾਰ ਐਤਵਾਰ ਨੂੰ ਛੁੱਟੀ ਹੁੰਦੀ, ਪਿੰਡ ਮਿਲ ਕੇ ਆਉਂਦੇ ਜੀ, ਸਾਰਾ ਕੁਝ ਕਰਕੇ ਆਉਂਦੇ। ਉੱਥੇ ਕੋਈ ਐਦਾਂ ਦੀ ਗੱਲ ਹੈ ਨਹੀਂ ਸੀ ਜੀ, ਕੁੜੀ ਕਤਰੀ ਜਾਂ ਆਪਾਂ ਕਹਦੇ ਕਿਸੇ ਨਾਲ ਰੰਜਿਸ਼, ਕੋਈ ਰੰਜਿਸ਼ ਨਹੀਂ ਸੀ ਜੀ। ਬਹੁਤ ਹੀ ਮਿਲਣਸਾਰ ਮੁੰਡਾ ਸੀਗਾ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ ਹੈਗੀ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਹੁਣ ਇਹੀ ਕਰਦੇ ਆ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਸਾਨੂੰ ਪਤਾ ਹੁਣ ਅਸੀਂ ਸਵੇਰ ਦੇ ਪਹੁੰਚੇ ਆ ਜੀ, ਨਾ ਤਾਂ ਸਾਨੂੰ ਡੈੱਡ ਬੋਡੀ ਦਿਖਾਈ ਗਈ ਆ ਹਲੇ ਤੱਕ, ਕਹਿ ਰਹੇ ਨੇਗੇ ਵੀ ਰਾਤ ਕਤਲ ਹੋਇਆਗਾ ਉਹਨਾਂ ਦਾ, ਮਰਡਰ ਕੀਤਾ ਗਿਆ, ਤੇ ਨਾ ਸਾਨੂੰ ਇੱਥੇ ਵੀ ਹਲੇ ਫਿਲਹਾਲ ਕੋਈ ਚੌਂਕੀ 'ਚ ਮਿਲੇ ਨੇ ਜੀ, ਕਹਿੰਦੇ ਤਫਤੀਸ਼ ਉਹ ਕਰਦੇ ਨੇ। ਸਾਡੀ ਮੰਗ ਜਣੀ ਇਹੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਫਾਦਰ ਸਾਹਿਬ ਵੀ ਪਹਿਲਾਂ ਉਹਨਾਂ ਦੀ ਵੀ ਡੈਥ ਹੋ ਗਈ ਸੀ ਜੀ, ਉਹਨਾਂ ਨੂੰ ਵੀ ਸਾਇਲੈਂਟ ਅਟੈਕ ਨਾਲ ਉਹ ਹੋ ਗਿਆ ਸੀਗਾ, ਤੇ ਉਹ ਤੋਂ ਬਾਅਦ ਹੁਣ ਵੱਡਾ ਭਰਾ ਸੀਗਾ ਜੀ, ਵੀ ਉਹ ਵੀ ਰਾਤ ਕਹਿੰਦੇ ਨੇਗੇ ਵੀ ਇਹ ਗੱਲ ਹੋ ਗਈ।
ਤੁਹਾਡਾ?
ਹਾਂਜੀ, ਨਮਸਕਾਰ ਜੀ, ਮੇਰਾ ਨਾਮ ਰਜਿੰਦਰ ਕੁਮਾਰ ਹੈ।
ਰਜਿੰਦਰ ਜੀ, ਮ- ਪਤਾ ਲੱਗਿਆ ਕਿ ਜਿਸ ਦਾ ਰਾਤੀ ਕਤਲ ਹੋਇਆ ਸਨੀ ਚ, ਉਹਨੇ ਰਾਤੀ ਤੁਹਾਡੇ ਨਾਲ ਕੋਈ ਗੱਲ ਕੀਤੀ ਸੀ?
ਮੈਂ ਜੀ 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 ਬਿਲਕੁਲ।
ਹਾਂਜੀ।
ਉਹ ਸਾਡਾ ਛੋਟਾ ਭਰਾ ਸੀਗਾ ਜੀ, ਮੇਰਾ ਮਿੱਤਰ ਸੀਗਾ, ਬਹੁਤ ਕਲੋਜ਼ ਸੀਗਾ।
ਹੂੰ।
ਰਾਤ ਉਹਦਾ ਲਗਭਗ ਮੇਰੇ ਲੱਗਦਾ ਅੱਠ ਵੱਜ ਕੇ ਬਿਆਲੀ ਤਰਤਾਲੀ ਮਿੰਟ ਦੇ ਆਸ-ਪਾਸ ਮੇਰੇ ਨਾਲ ਗੱਲ ਵੀ ਹੋਈ ਉਹਦੀ। ਸੋ ਗੱਲ ਸਰ ਇਹ ਕਰਨ ਹੈ ਤਾਂ ਇਹਨਾਂ ਦਾ ਕੋਈ ਮਤਲਬ ਉਹ ਸੀਗਾ ਜੀ, ਪਲਾਟ ਖਰੀਦਿਆ ਹੋਇਆ ਤਾਂ ਇਹਨਾਂ ਨੇ ਨਾਰਮਲੀ, ਉਹ ਉਹਨੇ ਵੇਚਣਾ ਬੁਚਣਾ ਸੀਗਾ।
ਕੀ ਗੱਲ ਹੋਈ ਜੀ, ਉਹ ਦੱਸੋਗੇ? ਹਾਂ। ਅੱਛਾ।
ਉਸ ਸਿਲਸਿਲੇ ਉਹਨੇ ਮੇਰੇ ਨਾਲ ਗੱਲ ਵੀ ਕੀਤੀ ਸੀ ਵੀ ਵੀਰੇ ਇੱਦਾਂ ਨਾ ਤੁਸੀਂ ਦੱਸਿਓ ਕਿਵੇਂ। ਸੋ ਉਹ ਤੋਂ ਬਾਅਦ ਮੇਰੇ ਨਾਲ ਉਹਦੇ ਦੋ ਤਿੰਨ ਮਿੰਟ ਗੱਲ ਹੋਈ ਹੈ ਜੀ, ਤੇ ਉਹਦੇ ਇੱਕ ਸਾਡੇ ਲੜਕੇ ਨਾਲ ਹੋਰ ਕਿਸੇ ਨਾਲ ਜਦੋਂ ਉਹਦੀ ਗੱਲਬਾਤ ਚੱਲ ਰਹੀ ਤੇ ਉਹ ਤੋਂ ਬਾਅਦ ਮੇਰੇ ਨਾਲ ਗੱਲ ਕੀਤੀ।
ਪਤਾ ਲੱਗਿਆ ਕਿ ਉਹ ਤੁਹਾਡਾ ਜਿਗਰੀ ਦੋਸਤ ਸੀ।
ਜੀ ਜੀ ਜੀ।
ਕੋਈ ਇਹੀ ਜੀ ਜ਼ਿੰਦਗੀ ਦੀ ਕੋਈ ਇਹੀ ਜੀ ਗੱਲ ਉਹਨੇ ਤੁਹਾਡੇ ਨਾਲ ਸ਼ੇਅਰ ਕਰੀ ਹੋਵੇ ਕਿ ਮ- ਮੇਰਾ ਜਾਂ ਕਿਸੇ ਕੁੜੀ ਨਾਲ ਜਾਂ ਕੋਈ ਕਿਸੇ ਨਾਲ ਮੇਰੇ ਕੋਈ ਜਿੱਦਬਾਜ਼ੀ ਹੈ, ਕੋਈ ਮੇਰੇ ਨਾਲ ਰੰਜਿਸ਼ ਰੱਖਦਾ ਹੈ, ਕੋਈ ਇਹੀ ਜੀ ਗੱਲ ਉਹਨੇ ਕਰੀ ਕਦੀ?
ਨਹੀਂ ਜੀ ਨਹੀਂ, ਬਹੁਤ ਪੀਸਫੁਲੀ ਸ਼ਾਂਤ ਸੁਭਾਅ ਦਾ ਲੜਕਾ ਸੀਗਾ, ਪੜ੍ਹਿਆ ਲਿਖਿਆ ਲੜਕਾ ਸੀਗਾ, ਕੋਈ ਇੱਦਾਂ ਦਾ ਕੋਈ ਇੱਕ ਪਰਸੈਂਟ ਇੱਦਾਂ ਨਹੀਂ ਸੀਗਾ। ਤੇ ਬਟ ਇਹ ਸਾਨੂੰ ਹਜੇ ਤੱਕ ਇਹ ਨਹੀਂ ਪਤਾ ਇਹ ਘਟਨਾ ਕਿਵੇਂ ਵਾਪਰੀ ਹੈ। ਸਵੇਰੇ ਮਾਰਨਿੰਗ ਟਾਈਮ ਇਨਵੀਟੇਸ਼ਨ ਇਹਨਾਂ ਨੂੰ ਗਈ ਹੋਊਗੀ, ਮੈਨੂੰ ਕਰਨ ਦੀ ਕਾਲ ਆਈ ਉਹਦੇ ਛੋਟੇ ਬ੍ਰਦਰ ਦੀ, ਸਾਡਾ ਭਰਾ ਹੈ ਛੋਟਾ ਜੀ। ਉਹ ਤੋਂ ਬਾਅਦ ਅਸੀਂ ਉਰੇ ਪਹੁੰਚੇ ਹਾਂ ਤੇ ਅਸੀਂ ਪਹਿਲਾਂ ਖਰੜ ਸਿਟੀ ਉੱਥੇ ਪਹੁੰਚੇ ਜੀ, ਉਹ ਤੋਂ ਬਾਅਦ ਸਨੀ ਇਨਕਲੇਵ ਪਹੁੰਚਾਇਆ ਗਿਆ।
ਸੋ ਪਰ ਹਜੇ ਤੱਕ ਸਾਡੀ ਕਿਸੇ ਆਲਾ ਅਫਸਰ ਸਾਹਿਬਾਂ ਨਾਲ ਗੱਲ ਨਹੀਂ ਹੋਈ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ, ਸਾਨੂੰ ਉਮੀਦ ਵੀ ਹੈ ਕਿ ਉਹਨੂੰ ਜੋ ਬਣਦੀ ਕਾਰਵਾਈ ਉਹ ਕਰਕੇ ਉਹਨੂੰ ਇਨਸਾਫ ਦਿੱਤਾ ਜਾਵੇ ਫੈਮਿਲੀ ਨੂੰ।
ਚੌਂਕੀ 'ਚ ਫੋਨ ਤੁਹਾਨੂੰ ਆਇਆ ਸੀ ਹੈਂ?
ਨਹੀਂ ਨਹੀਂ, ਮੈਨੂੰ ਨਹੀਂ ਜੀ। ਇਹ ਚੌਂਕੀ ਤੋਂ ਕਾਲ ਸਵੇਰੇ ਸਵੇਰੇ ਮਾਰਨਿੰਗ ਟਾਈਮ ਗਈ ਆ। ਆਹ ਪਿੱਛੇ ਬੈਠੇ ਨੇ ਕਿੰਦਾ ਜੀ, ਇਹਨਾਂ ਨੂੰ ਕਾਲ- ਤੁਹਾਨੂੰ ਹੀ ਕਾਲ ਗਈ ਹੈ ਜੀ? ਇਹਨਾਂ ਨੂੰ ਕਾਲ ਗਈ ਹੈ ਜੀ, ਮਾਰਨਿੰਗ ਟਾਈਮ ਇਹਨਾਂ ਨੂੰ ਕਾਲ ਗਈ ਹੈ।
ਕਤਲ ਹੋਇਆ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਮਾਮਲਾ ਸਾਡੇ ਧਿਆਨ ਚ ਆ ਗਿਆ ਹੈ, ਇਨਵੈਸਟੀਗੇਸ਼ਨ ਜਾਰੀ ਹੈ।
ਤੇ ਸਰ, ਪਤਾ ਅਹ ਮੁੰਡੇ ਦੀ ਉਮਰ ਕਿੰਨੀ ਕੁ ਹੈ ਜੀ, ਕੋਈ ਦੱਸ ਸਕਦੇ ਹੋ ਕਿੱਥੇ ਕੁ ਕਤਲ ਹੋਇਆ ਬਸ ਇਹਨਾਂ ਦਾ?
ਅ, ਬਸ ਮੈਂ ਤੁਹਾਨੂੰ ਦੱਸ ਰਿਹਾ ਵੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਵੀ ਤੱਥ ਹੋਣਗੇ ਤੁਹਾਡੇ ਨਾਲ ਅੱਗੇ ਸਾਂਝੇ ਕੀਤੇ ਜਾਣਗੇ ਆਫਟਰ ਇਨਵੈਸਟੀਗੇਸ਼ਨ।
ਚੱਲਦਾ ਹੀ ਰਹਿਣ ਦਿਓ। ਤੁਸੀਂ ਦੇਖਿਆ ਕਿ ਪਰਿਵਾਰ ਦੇ ਮੈਂਬਰ ਜਿਹੜੇ ਆਏ ਨੇ, ਉਹਨਾਂ ਦੇ ਵੱਲੋਂ ਇਨਸਾਫ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਕਹਿੰਦੇ ਨੇ ਸਾਨੂੰ ਇਨਸਾਫ ਚਾਹੀਦਾ ਏ, ਜੋ ਵੀ ਕਾਤਲ ਹੈ ਉਹਨਾਂ ਨੂੰ ਸਾਹਮਣੇ ਲਿਆ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਨੇ ਦੇਣੀਆਂ ਚਾਹੀਦੀਆਂ ਨੇ। ਤੇ ਗੱਲ ਕਰਦੇ ਹਾਂ ਸਨੀ ਚੌਂਕੀ ਦੇ ਇੰਚਾਰਜ ਐਸਆਈ ਚਰਨਜੀਤ ਸਿੰਘ ਦੇ ਵੱਲੋਂ ਸਿਰਫ ਇੰਨਾ ਹੀ ਕਿਹਾ ਗਿਆ ਏ ਕਿ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ, ਜੋ ਵੀ ਤੱਥ ਸਾਹਮਣੇ ਆਣਗੇ ਉਸ ਉਹ ਜਿਹੜੇ ਹੈ ਮੀਡੀਆ ਨਾਲ ਸ਼ੇਅਰ ਕੀਤੇ ਜਾਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜਾ ਕਤਲ ਹੋਇਆ ਉਸ ਦੇ ਵਿੱਚ ਕਿੰਨੇ ਦੋਸ਼ੀ ਨੇ, ਕੀ ਇਹ ਮਾਮਲਾ ਹੈ, ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।